ਅੱਜ ਦੀ ਪੋਸਟ ਮੈਂ ਬੜੇ ਹੀ ਦੁਖੀ ਮਨ ਨਾਲ ਪਾ ਰਿਹਾ ਹਾਂ, ਜੋ ਹਾਲਤ ਹੜ੍ਹਾਂ ਕਾਰਨ ਬਣੇ ਹਨ। ਤੁਸੀਂ ਰੋਜ਼ ਖਬਰਾਂ ਪੜ੍ਹਦੇ ਹੋ, ਵੀਡੀਓ ਵੇਖਦੇ ਹੋ। ਹੜ੍ਹਾਂ ਨੇ ਜੋ ਕਿਸਾਨਾਂ ਦਾ, ਕਿਰਤੀਆਂ ਦਾ, ਹੋਰ ਕਿੱਤਾ ਕਰਨ ਵਾਲਿਆਂ ਦਾ ਨੁਕਸਾਨ ਕੀਤਾ ਹੈ। ਗੁਰਬਾਣੀ ਵਿੱਚ ਸਿੱਖਿਆ ਦਿੱਤੀ ਹੈ, ਪੌਣ ਗੁਰੂ ਪਾਣੀ ਪਿਤਾ, ਮਾਤਾ ਧਰਤ ਮਹੱਤ। ਪੌਣ ਨੇ ਮੀਂਹ ਵਰਸਾਇਆ, ਪਾਣੀ ਨੇ ਫਸਲਾਂ ਤੇ ਘਰਾਂ ਦੀ ਤਬਾਹੀ ਕੀਤੀ। ਜਿਵੇਂ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਬਾਬਰ ਦੇ ਜ਼ੁਲਮ ਵੇਖ ਕੇ ਰੱਬ ਨੂੰ ਵੀ ਉਲਾਂਭਾ ਦਿੱਤਾ ਸੀ, "ਏਤੀ ਮਾਰ ਪਈ ਕਰਲਾਣੇ, ਤੈਂ ਕੀ ਦਰਦ ਨਾ ਆਇਆ।" ਉਹ ਗੱਲ ਸੱਚ ਹੈ, ਪਰ ਧੰਨ ਮੇਰੇ ਪੰਜਾਬ ਦੇ ਲੋਕ, ਜਿਹੜੇ ਇਨਸਾਨੀਅਤ ਦੇ ਹਮਦਰਦੀ ਹਨ, ਆਪਣੇ ਡੁੱਬਦੇ ਭਰਾਵਾਂ ਨੂੰ ਬਚਾਉਣ ਲਈ ਹਰ ਤਰ੍ਹਾਂ ਦੀ ਸਹਾਇਤਾ ਕਰਨ ਗਏ ਹਨ ਤੇ ਕਰ ਰਹੇ ਹਨ। ਸਮੇਂ ਦਾ ਵੀ ਪਤਾ ਨਹੀਂ ਲੱਗਦਾ ਕਦੋਂ ਕੀ ਹੋ ਜਾਵੇ। ਇੱਕ ਦੋ ਸਾਲ ਪਹਿਲਾਂ ਪ੍ਰਚਾਰ ਕੀਤਾ ਜਾਂਦਾ ਸੀ, ਪਾਣੀ ਬਚਾਓ, ਪਾਣੀ ਬਚਾਓ, ਪਾਣੀ ਖਤਮ ਹੋ ਰਿਹਾ ਹੈ। ਪਰ ਅੱਜ ਉਲਟ ਹੋ ਰਿਹਾ ਹੈ। ਲੋਕ ਕਹਿ ਰਹੇ ਹਨ, ਸਾਨੂੰ ਪਾਣੀ ਤੋਂ ਬਚਾਓ, ਸਾਨੂੰ ਪਾਣੀ ਤੋਂ ਬਚਾਓ। ਪਾਣੀ ਵੀ ਘੱਟ ਨਹੀਂ ਗੁਜ਼ਾਰਦਾ, ਜਿਉਂਦਿਆਂ ਨੂੰ ਡੋਬਦਾ ਤੇ ਮਰਿਆਂ ਨੂੰ ਤਾਰਦਾ। ਸੋ ਹਾਲਤ ਇਹ ਬਣੇ ਹਨ। ਸਰਕਾਰ ਨੂੰ ਚਾਹੀਦਾ ਹੈ, ਜਿਵੇਂ ਲੋਕ ਮਦਦ ਕਰ ਰਹੇ ਹਨ, ਦੁਖੀ ਪਰਿਵਾਰਾਂ ਦੀ ਹਰ ਤਰ੍ਹਾਂ ਦੀ ਮਦਦ ਕੀਤੀ ਜਾਵੇ, ਕਿਉਂਕਿ ਸਰਕਾਰਾਂ ਕੋਲੇ ਸਾਰੇ ਸਾਧਨ ਹੁੰਦੇ ਹਨ। ਸਰਕਾਰਾਂ ਕੋਲੇ ਲੋਕਾਂ ਤੋਂ ਇਕੱਠਾ ਕੀਤਾ ਹੋਇਆ ਬਹੁਤ ਫੰਡ ਹੁੰਦਾ ਹੈ ਤੇ ਅੱਜ ਇਹਨਾਂ ਦੁਖੀ ਲੋਕਾਂ ਦੀ ਸਾਰ ਲੈਣੀ ਚਾਹੀਦੀ ਹੈ, ਮੇਰੀ ਬੇਨਤੀ ਹੈ।